ਹਲੋ ਜੀ, ਸਵਾਗਤ ਆ ਤੁਹਾਡਾ ਆਪਣੇ LAKHA DHILLON BHAINI WALA channel ਤੇ। ਤੇ ਅੱਜ ਆਪਾਂ ਹੁਣ ਚੱਲਦੇ ਆਂ, ਆਪਾਂ ਕੱਲ੍ਹ ਫੜਾ ਕੇ ਸੀ ਰੋਟ ਤੇ ਲੈਣ ਚੱਲਦੇ ਆਂ ਉਹਨੂੰ, ਤੇ ਬਣੇ ਰਹੋ ਵਲੌਗ ਦੇ ਨਾਲ। ਗੱਡੀ ਕਰ ਲਈ ਸੀ ਆਪਾਂ ਸਟਾਰਟ ਤੇ ਹੁਣ ਆਪਾਂ ਚੱਲਦੇ ਆਂਗੇ ਮਾਨਸਾ। ਹੁਣ ਆਪਾਂ ਚੱਲਦੇ ਆਂ ਹੈਰੀ ਨੂੰ ਲੈਣ, ਤੇ ਆਪਾਂ ਹੈਰੀ ਨੂੰ ਲੈ ਕੇ ਆਏ ਆ। ਤੇ ਆ ਗਿਆ ਗੁਰੂ ਘਰ। ਵਾਹਿਗੁਰੂ ਤੇਰੀ ਆਸਰਾ ਤੰਦਰੁਸਤੀ ਬਖਸ਼ੀ ਮਾਲਕਾ, ਪਰੇ ਹੱਥ ਰੱਖੇ ਸਿਰ ਤੇ, ਸਭ ਦੇ ਅੰਗ ਸੰਗ ਸਹਾਈ ਹੋਈ। ਲਓ ਜੀ, ਆਪਾਂ ਹੁਣ ਹੈਰੀ ਨੂੰ ਚੱਕ ਲੈਤੀ, ਹੁਣ ਤੇ ਆਪਾਂ ਵਾਪਸ ਹੈਰੀ ਨੂੰ ਚੱਕ ਕੇ ਮੁੜ ਕੇ ਤੇ ਹੁਣ ਚੱਲਦੇ ਆਪਾਂ ਮਾਨਸਾ ਨੂੰ। ਹੁਣ ਆਪਾਂ ਆ ਗਏ ਸੀ ਮਾਨਸਾ ਬੇਕਰੀ ਆਏ ਦੀ, ਤੇ ਇੱਥੇ ਆਪਾਂ ਧਰਿਆ ਸੀ ਰੋਟ, ਤੁਹਾਨੂੰ ਕੱਲ ਵੀ ਦਿਖਾਇਆ ਸੀ। ਹੁਣ ਆਪਾਂ ਆਏ ਇੱਥੇ ਰੋਟ ਫੜਨ। ਆਹ ਨੇ ਬੇਕਰੀ ਵਾਲੇ, ਸੰਗਮ ਬਿਸਕੁਟ ਬਿਸਕੁਟ ਬੇਕਰੀ। ਆਪਾਂ ਨੂੰ ਚੌਦਾਂ ਪੰਦਰਾਂ ਸਾਲ ਹੋ ਗਏ ਇਹਨਾਂ ਦੇ ਆਉਂਦੇ ਨੂੰ, ਵਧੀਆ ਰੋਟ ਬਣਾਉਂਦੇ, ਜੈਨੂਅਨ ਕੰਮ ਆ। ਲਓ ਜੀ, ਹੁਣ ਆਪਾਂ ਰੋਟ ਲੈ ਕੇ ਚੱਲ ਪਏ ਸੀ ਤੇ ਹੁਣ ਆਪਾਂ ਚੱਲਦੇ ਆਂਗੇ ਪਿੰਡ ਨੂੰ। ਚਲੋ, ਹੁਣ ਆਪਾਂ ਆ ਗਏ ਸੀਗੀ ਤਿੰਨ ਕੂਣੀਆਂ ਤੇ, ਤੇ ਬਸ ਬਸ ਇਹਦੀ ਪਿੰਡ ਵਗ ਜਾਂਗੇ ਪੰਜ ਮਿੰਟਾਂ 'ਚ। ਗੋਲੀ ਅੰਦਰ ਯਾਰ ਜਲੰਧਰ ਆਪਾਂ ਕਰਤਾ। ਲਓ ਜੀ, ਆਪਾਂ ਤਿੰਨ ਮਿੰਟਾਂ 'ਚ ਆ ਗਏ ਕੈਂਚੀਆਂ ਤੇ। ਇਹ ਆ ਮਾਨਸਾ ਦੀਆਂ ਕੈਂਚੀਆਂ। ਆਪਾਂ ਹੈਰੀ ਨੂੰ ਉਤਾਰ ਕੇ ਵਾਪਸ ਆ ਗਏ ਸੀ ਪਿੰਡ। ਹੈਰੀ ਨੂੰ ਉਤਾਰਤਾ ਸੀ ਤੇ ਬਾਬੇ ਸੰਦੀਪ ਨੂੰ ਲਾਤਾ ਸੀ ਫੋਨ। ਤੇ ਹੁਣ ਆਪਾਂ ਮੁੜ ਗਏ ਆਪਦੇ ਘਰ ਵਾਲਾ ਰਾਹ।
ਤੇ ਬਸ ਘਰ ਵਾਲਾ ਰਾਹ ਮੁੜ ਗਏ। ਆਪਾਂ ਰੋਟ ਲੈ ਕੇ ਆ ਗਏ ਸੀ ਘਰੇ, ਤੇ ਆਉਂਦੇ ਨੂੰ ਆਪਣੇ ਬਾਬਾ ਵੀ ਆ ਗਏ ਸੀ। ਹੁਣ ਆਪਾਂ ਜੀ ਹੈਰੀ ਕੇ ਰੋਟ ਆ ਇੱਧਰ ਬਾਈ ਰੂਪ ਕੇ ਘਰੇ ਰੋਟ ਫੜਾਇਆ ਸੀ। ਰੋਟ ਫੜਾ ਕੇ ਹੁਣ ਆਪਾਂ ਚੱਲਦੇ ਆਂਗੇ ਮਾਸੀ ਕੇ ਘਰੇ ਕੋਠਿਆਂ 'ਚ, ਤੇ ਉੱਥੋਂ ਜਾ ਕੇ ਹਨਾ ਆਪਾਂ ਹੁਣ ਰੋਟ ਫੜਾ ਕੇ ਆਵਾਂਗੇ। ਚਲੋ ਜੀ, ਆਪਾਂ ਪਿੰਡ ਚੋਂ ਲੈਤੀ ਸੀ ਖਾਣ ਨੂੰ, ਤੇ ਆਪਾਂ ਲੇਜ ਲੈਤੀ ਸੀ ਆ ਟ੍ਰਾਇੰਗਲ ਵਾਲੀ ਲੇਜ। ਤੇ ਹੁਣ ਆਪਾਂ ਚੱਲਦੇ ਆਂਗੇ ਮਾਸੀ ਕੇ ਘਰ ਨੂੰ। ਚਲੋ ਜੀ, ਓਕੇ। ਹੁਣ ਆਪਾਂ ਆ ਗਏ ਸੀ ਮਾਸੀ ਕੇ ਘਰੇ। ਹੋ ਹੈਗਾ, ਆਪਾਂ ਮੁੜ ਗਏ ਸੀ ਤੇ ਰੋਟ ਫੜਾ ਕੇ ਫਿਰ ਆਪਾਂ ਵਾਪਸ ਵਗ ਜਾਂਗੇ।
ਦੇਖੋ ਵਿਚਾਰੇ ਬੜੇ ਔਖੇ ਆ।
ਆਪਾਂ ਆ ਗਏ ਸੀਗੇ ਜੀ ਪਿੰਡ 'ਚ।
ਆਪਾਂ ਪਿੰਡ 'ਚ ਦੁਬਾਰੇ ਰੋਟ ਫੜਾ ਕੇ ਤੇ ਹੁਣ ਆਪਾਂ ਵਾਪਸ ਘਰ ਨੂੰ ਜਾ ਰਹੇ ਹਾਂ। ਹੁਣ ਆਪਾਂ ਚੱਲਦੇ ਹਾਂ ਦੁਬਾਰੇ ਘਰ ਨੂੰ। ਹੁਣ ਆਪਾਂ ਆ ਗਏ ਜੀ ਘਰੇ ਤੇ ਬਸ ਹੁਣ ਆਪਾਂ ਕਿਤੇ ਨਹੀਂ ਜਾਣਾ ਮੇਰੇ ਵੀਰੋ, ਹੁਣ ਆਪਾਂ ਆਰਾਮ ਕਰਾਂਗੇ, ਆਰਾਮ। ਗੱਡੀ ਕਰਤੀ ਤੀ ਬੰਦ ਤੇ ਹੁਣ ਆਪਾਂ ਆ ਗਏ ਜੀ ਘਰੇ ਤੇ ਆਪਾਂ ਬਲੌਗ ਨਾਲ ਬਣੇ ਰਹੋ। ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਢਿੱਲੋਂ ਪੰਜਾਬੀ ਬਲੌਗਰ ਫੇਸਬੁੱਕ ਪੇਜ ਨੂੰ ਵੀ ਫੋਲੋ ਕਰੋ। ਧੰਨਵਾਦ।